ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸਿਮਰਨ ਸਿੰਘ ਲੈ ਕੇ ਹਾਜ਼ਰ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਸ ਹਫਤੇ ਦੀਆਂ ਕੁਝ ਖਾਸ ਸਰਗਰਮੀਆਂ, ਗੂੰਜਾਂ ਸਿੱਖ ਵਿਰਸੇ ਦੀਆਂ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਾਲਾਨਾ ਸ਼ਹੀਦੀ ਸਮਾਗਮ ਪਟੇਲ ਨਗਰ ਵਿਖੇ ਕਰਵਾਇਆ ਗਿਆ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਮੌਜੂਦ ਰਹੇ।
ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਧੰਨਤਾ ਦੇ ਯੋਗ ਇਹ ਸੰਗਤ ਜਿਹੜੀ ਗੁਰੂ ਮਹਾਰਾਜ ਜੀ ਦਾ ਇਹ ਸ਼ਹਾਦਤ ਦਾ ਦਿਨ ਬੜੇ ਪ੍ਰੇਮ ਦੇ ਨਾਲ ਤੁਸੀਂ ਹਰ ਸਾਲ ਇੱਥੇ ਮਨਾਉਂਦੇ ਹੋ ਔਰ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੁਸੀਂ ਯਾਦ ਕਰਦੇ ਹੋ। 9 ਦਿਨ ਦਾ ਇਹ ਸਮਾਗਮ ਔਰ 9 ਦਿਨਾਂ ਦੇ ਵਿੱਚ ਰੋਜ਼ ਨੌਵੇਂ ਗੁਰੂ ਸਾਹਿਬ ਦੇ ਜਿਹੜੇ ਸ਼ਲੋਕ ਨੇ, ਉਹ ਪੜ੍ਹ ਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਮੈਂ ਸਮਝਦਾ ਕਿ ਇਸ ਤੋਂ ਵੱਡੀ ਸ਼ਹਾਦਤ ਦੁਨੀਆ ਦੇ ਵਿੱਚ ਨਹੀਂ ਹੈ ਕਿ ਆਪਣੇ ਲਈ, ਆਪਣੇ ਪਰਿਵਾਰ ਦੇ ਲਈ, ਦੂਸਰੀ ਕੌਮ ਨੂੰ ਬਚਾਉਣ ਲਈ ਆਪਣਾ ਆਪ ਵਾਰ ਦੇਣਾ ਔਰ ਆਪਣੇ ਬੱਚਿਆਂ ਨੂੰ, ਆਪਣੇ ਪੋਤਿਆਂ ਨੂੰ ਗੁੜ੍ਹਤੀ ਦੇ ਕੇ ਜਾਣੀ ਕਿ ਇਸ ਕੌਮ ਦੇ ਖਾਤਰ ਜਿੱਥੇ ਅੱਜ ਹਿੰਦੁਸਤਾਨ ਬਚਿਆ ਹੋਇਆ, ਅੱਜ ਸਾਰਾ ਮੁਲਕ ਜਿਹਦੀ ਸ਼ਹਾਦਤ ਨੂੰ ਨਤਮਸਤਕ ਕਰਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਗੁੜ੍ਹਤੀ ਆਪਣੇ ਪਰਿਵਾਰ ਦੇ ਨੂੰ। ਔਰ ਇਹੀ ਸਮਾਗਮ ਅਸੀਂ ਸਾਰੇ ਵੱਧ ਚੜ੍ਹ ਕੇ ਇਸ ਕਰਕੇ ਮਨਾਉਂਦੇ ਹਾਂ ਕਿ ਅਸੀਂ ਦੁਨੀਆ ਨੂੰ ਇੱਕ ਸੰਦੇਸ਼ਾ ਦੇ ਸਕੀਏ ਕਿ ਸਿੱਖ ਕੌਮ ਜਿਹੜੀ ਆਪਣੇ ਗੁਰੂਆਂ ਨੂੰ ਹਮੇਸ਼ਾ ਨਤਮਸਤਕ ਹੁੰਦੀ ਹੈ, ਉਹਨਾਂ ਦੀ ਸ਼ਹਾਦਤਾਂ ਨੂੰ ਵੀ ਖੜੇ ਮੱਥੇ ਪ੍ਰਵਾਨ ਕਰਦੀ ਹੈ ਕਿ ਜਿਨ੍ਹਾਂ ਦੀਆਂ ਸ਼ਹਾਦਤਾਂ ਕਰਕੇ ਅੱਜ ਇਹ ਮੁਲਕ ਦੀਆਂ ਨੀਵਾਂ ਮਜ਼ਬੂਤ ਹੋਈਆਂ, ਇਹ ਮੁਲਕ ਅੱਜ ਆਪਣੇ ਪੈਰਾਂ ਤੇ ਖੜਾ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਵਰਗੀ ਸ਼ਹਾਦਤ ਦੀ ਮਿਸਾਲ ਦੁਨੀਆ ਦੇ ਵਿੱਚ ਨਹੀਂ ਹੈ ਔਰ ਅਗਰ ਕੰਪੈਰੀਜ਼ਨ ਕੀਤਾ ਜਾਵੇ ਤੇ ਕ੍ਰਿਸਚਨ ਜਿਹੜੇ ਹੈਗੇ ਆ, ਜਿਨ੍ਹਾਂ ਦਾ ਪੂਰੇ ਵਰਲਡ ਦੇ ਵਿੱਚ ਸਭ ਤੋਂ ਵੱਡਾ ਆਬਾਦੀ ਹੈ, ਜਿਹਨੂੰ ਰੁਤਬਾ ਕਿਹਾ ਜਾਂਦਾ ਹੈ, ਔਰ ਉਹਨਾਂ ਦੀ ਕੌਮ ਦੇ ਵਿੱਚ ਸਿਰਫ ਔਰ ਸਿਰਫ ਇੱਕ ਸ਼ਹਾਦਤ ਹੋਈ ਹੈ ਜੀਸਸ ਕ੍ਰਾਈਸਟ ਦੀ। ਮਗਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਔਰ ਉਹ ਵੀ ਦੂਸਰੀ ਕੌਮ ਲਈ, ਜਿਨ੍ਹਾਂ ਦੇ ਨਾਲ ਉਹਨਾਂ ਦੇ ਸਿੱਖ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਇਸ ਸ਼ਹਾਦਤ ਨੂੰ ਸਿਰੇ ਮੱਥੇ ਪ੍ਰਵਾਨ ਕੀਤਾ, ਕਿਉਂਕਿ ਉਹਨਾਂ ਦੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਵੀ ਉਹਨਾਂ ਦੇ ਨਾਲ ਸੀ। ਔਰ ਸ਼ਹਾਦਤ ਦੇਣ ਵਕਤ ਉਸ ਜ਼ਾਲਿਮ ਸਰਕਾਰ ਕੋਲੋਂ ਇੱਕੋ ਸ਼ਰਤ ਰੱਖੀ ਕਿ ਜਦ ਵੀ ਸਾਡੀ ਸ਼ਹਾਦਤ ਕੀਤੀ ਜਾਵੇ, ਸਾਡਾ ਜਿਹੜਾ ਮੂੰਹ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਹੋਣਾ ਚਾਹੀਦਾ। ਜਿੱਥੇ ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਦਾ ਦਿਨ ਮਨਾਉਂਦੇ ਆ, ਸਾਨੂੰ ਉਹਨਾਂ ਸਿੰਘਾਂ ਦੀਆਂ ਸ਼ਹਾਦਤਾਂ ਨੂੰ ਨਹੀਂ ਭੁੱਲਣਾ ਚਾਹੀਦਾ। ਔਰ ਇਸੀ ਕਰਕੇ ਹਰ ਸਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਈ ਮਤੀ ਦਾਸ ਜੀ ਨੂੰ, ਭਾਈ ਸਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਨੂੰ ਯਾਦ ਕਰਦੇ ਹੋਏ ਬੜੇ ਵੱਡੇ ਪੱਧਰ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਇੱਕ ਦਿਨ ਪਹਿਲਾਂ ਇਹ ਦਿਵਸ ਦੀਵਾਨ ਲਗਾ ਕੇ ਮਨਾਇਆ ਜਾਂਦਾ ਹੈ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਪੈਦਲ ਯਾਤਰਾ ਕੱਢੀ ਗਈ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ।
ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੀ ਦਿੱਲੀ ਦੀਆਂ ਸੰਗਤਾਂ ਹੈ, ਵੱਖ-ਵੱਖ ਇਲਾਕਿਆਂ 'ਚੋਂ ਵੱਖ-ਵੱਖ ਪ੍ਰੋਗਰਾਮ ਕਰਦੀਆਂ ਔਰ ਮਹਾਰਾਜ ਦੀ ਸ਼ਹਾਦਤ ਨੂੰ ਨਤਮਸਤਕ ਹੁੰਦੀ ਹੈ। ਸਰਦਾਰ ਆਰ.ਐਸ. ਅਹੂਜਾ ਜੀ, ਸਰਦਾਰ ਚਰਨਜੀਤ ਸਿੰਘ ਜੀ, ਇਹਨਾਂ ਦੀ ਸਮੂਹ ਸੰਗਤ ਹਰ ਸਾਲ ਇੱਥੋਂ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਇਹ ਯਾਤਰਾ ਲੈ ਕੇ ਬਾਗਪਤ ਉਸ ਸਥਾਨ ਦੇ ਉੱਤੇ ਜਿੱਥੇ ਭਾਈ ਜੇਤਾ ਜੀ ਮਹਾਰਾਜ ਦਾ ਸੀਸ ਲੈ ਕੇ ਜਿਸ ਵਕਤ ਇੱਥੋਂ ਗਏ ਆ, ਉੱਥੇ ਇੱਥੋਂ ਸੰਗਤਾਂ ਨੂੰ ਲੈ ਕੇ ਪੈਦਲ ਉਸੇ ਰਾਹ ਪੈਂਡੇ ਤੇ ਜਾਂਦੇ ਹੋਏ ਮਹਾਰਾਜ ਦੇ ਉਸ ਸਥਾਨ ਤੇ ਜਾ ਕੇ ਨਤਮਸਤਕ ਹੁੰਦੇ ਆ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਇਹ ਗੁਰੂ ਸਾਹਿਬ ਦੀ ਆਪਣੀ ਅਪਾਰ ਕਿਰਪਾ ਇਹਨਾਂ ਸਿੱਖਾਂ ਦੇ ਉੱਤੇ, ਇਹਨੇ ਗੁਰੂਆਂ ਦੇ ਮਾਰਗ ਤੇ ਚੱਲਦੇ ਹੋਏ ਸਿੱਖਾਂ ਤੇ, ਜਿਹੜੇ ਮਹਾਰਾਜ ਦੇ ਦੱਸੇ ਹੋਏ ਇਸ ਪੈਂਡੇ ਤੇ ਚੱਲ ਰਹੇ ਔਰ ਮਹਾਰਾਜ ਦੀਆਂ ਸੇਵਾਵਾਂ ਕਰਦੇ ਹੋਏ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ। ਮੈਂ ਅੱਜ ਦੇ ਦਿਨ ਜਿਸ ਤਰੀਕੇ ਦੇ ਨਾਲ ਸੰਗਤ ਇੱਥੋਂ ਤਕਰੀਬਨ ਇਹਨਾਂ ਦਾ 50-60 ਲੋਕਾਂ ਦਾ ਜੱਥਾ ਹੈ ਔਰ ਅੱਗੇ ਜਾਂਦੇ ਜਾਂਦੇ ਇੱਥੇ ਵੱਧ ਜਾਣਾ ਹੈ। ਇੱਥੋਂ ਜਾ ਕੇ ਪਹਿਲਾ ਪੜਾਅ ਗੁਰਦੁਆਰਾ ਮਜਨੂੰ ਟਿੱਲਾ ਸਾਹਿਬ ਔਰ ਇਸ ਤਰ੍ਹਾਂ ਪੈਦਲ ਯਾਤਰਾ ਜਿਹੜੀ ਹੈ ਉਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਜਾਣੀ। ਮੈਂ ਸਮਝਦਾ ਕਿ ਗੁਰੂ ਪ੍ਰਤੀ ਇੱਕ ਸ਼ਰਧਾ ਵੀ ਹੈ ਔਰ ਗੁਰੂ ਮਹਾਰਾਜ ਨੂੰ ਯਾਦ ਕਰਨ ਦਾ ਤਰੀਕਾ ਗੁਰੂ ਦੇ ਜਸ ਗਾਇਨ ਕਰਦੇ ਹੋਏ। ਸੋ ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਕਿ ਅੱਜ ਮਹਾਰਾਜ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਔਰ ਇਸੇ ਤਰੀਕੇ ਨਾਲ ਮਹਾਰਾਜ ਇਹਨਾਂ ਦੇ ਅੰਗ ਸੰਗ ਸਹਾਈ ਰਹਿਣ, ਇਹ ਅਰਦਾਸ ਗੁਰੂ ਚਰਨਾਂ 'ਚ ਕਰਦੇ।
ਇਹ ਯਾਤਰਾ ਸਭ ਤੋਂ ਇੰਪੋਰਟੈਂਟ ਇਸ ਕਰਕੇ ਹੈ ਕਿਉਂਕਿ ਭਾਈ ਜੈਤਾ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਗਏ ਨੇ ਤੇ ਪਹਿਲਾ ਪੜਾਅ ਉਹਨਾਂ ਦਾ ਬਾਗਪਤ ਸੀ, ਤੇ ਉਹ ਕਿਉਂਕਿ ਮੁਸਲਮਾਨਾਂ ਦੀ ਸੈਨਾ ਉਹਨਾਂ ਨੂੰ ਲੱਭ ਰਹੀ ਸੀ, ਉਹਨਾਂ ਨੂੰ ਰੋਕਣ ਦਾ ਸੀ, ਤੇ ਉਹ ਜਮਨਾ ਦੇ ਕਿਨਾਰੇ ਕਿਨਾਰੇ ਸਿਰ ਤੇ ਟੋਕਰਾ ਰੱਖ ਕੇ, ਜਿਹਦੇ ਵਿੱਚ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਰੱਖਿਆ ਸੀ, ਤੋ ਇਸ ਰਸਤੇ ਤੇ ਉਹ ਫਿਰ ਬਾਗਪਤ ਪਹੁੰਚੇ, ਜਿਹੜਾ ਅਗੇਨ ਜਮਨਾ ਦੇ ਕਿਨਾਰੇ ਪੈਂਦਾ ਹੈ। ਤੇ ਇਹ ਸਥਾਨ ਜਿਹੜੀ ਇਹ ਪਹਿਲੀ ਰਾਤ ਉਹਨਾਂ ਨੇ ਇੱਥੇ ਬਿਤਾਈ, ਤੇ ਇਸ ਸਥਾਨ ਦਾ ਸਮਾਂ ਇਹ ਹਿਸਟਰੀ ਵਿੱਚ ਗੁੰਮ ਗਿਆ, ਇਹ ਸਥਾਨ ਕ੍ਰੀਏਟ ਨਹੀਂ ਹੋਇਆ। ਚਰਨਵੀਰ ਜੀ ਨੇ ਰਿਸਰਚ ਕੀਤੀ ਤੇ ਇਸ ਸਥਾਨ ਨੂੰ ਦੇ ਬਾਰੇ 4-5 ਸਾਲ ਪਹਿਲੇ ਪਤਾ ਕੀਤਾ। ਉਸ ਤੋਂ ਬਾਅਦ ਉਹਨਾਂ ਦੇ ਉੱਦਮ ਨਾਲ ਤੇ ਸੰਗਤ ਦੀ ਹਿੰਮਤ ਨਾਲ ਅਸੀਂ ਹਰ ਸਾਲ ਉੱਥੇ ਪਦਯਾਤਰਾ ਕਰੀਦੀ ਤੇ ਇੱਕ ਦੋ ਪ੍ਰੋਗਰਾਮ ਵੱਡੇ ਕਰੀਦੇ, ਤੇ ਇੱਥੇ ਇੱਕ ਕਮਰੇ ਦਾ ਗੁਰਦੁਆਰਾ ਸਾਹਿਬ ਹੈ, ਤੇ ਕੋਸ਼ਿਸ਼ ਇਹੀ ਹੈ ਕਿ ਸੰਗਤ ਦੇ ਨੂੰ ਇਸ ਹਿਸਟਰੀ ਨਾਲ ਵਾਕਿਫ ਕੀਤਾ ਜਾਏ ਤੇ ਉੱਥੇ ਇੱਕ ਵੱਡਾ ਸਥਾਨ ਬਣ ਜਾਏ, ਜਿੱਥੇ ਜਿੱਥੇ ਭਾਈ ਜੈਤਾ ਜੀ ਨੇ ਦੂਜੀ ਰਾਤ, ਤੀਜੀ ਰਾਤ ਤੇ ਚੌਥੀ ਰਾਤ ਬਿਤਾਈ ਅਨੰਦਪੁਰ ਸਾਹਿਬ ਪਹੁੰਚਣ ਦੇ ਪਹਿਲੇ, ਉੱਥੇ ਬਹੁਤ ਵੱਡੇ ਵੱਡੇ ਗੁਰਦੁਆਰੇ ਸਥਾਪਿਤ ਹੋ ਚੁੱਕੇ ਨੇ। ਅਨਫੋਰਚੂਨੇਟਲੀ ਇੱਥੇ ਨਹੀਂ ਹੋਇਆ, ਤੇ ਗੁਰੂ ਕਿਰਪਾ ਕਰੇਗਾ, ਸੰਗਤ ਸਾਥ ਦੇਏਗੀ ਤੇ ਇੱਥੇ ਵੀ ਇੱਕ ਵੱਡਾ ਸਥਾਨ ਬਣ ਜਾਏਗਾ।
ਮਾਤਾ ਸੁੰਦਰੀ ਕਾਲਜ ਆਫ ਵੂਮਨ ਵਿਖੇ ਗਰਲਜ਼ ਹੋਸਟਲ ਦਾ ਨੀਂਹ ਪੱਥਰ ਰੱਖਿਆ ਗਿਆ, ਜਿਸ ਮੌਕੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਵੀ ਮੌਜੂਦ ਰਹੇ। ਇਸ ਮੌਕੇ ਕਮੇਟੀ ਪ੍ਰਧਾਨ ਵੱਲੋਂ ਕਿਹਾ ਗਿਆ ਕਿ ਵਿਦਿਆਰਥੀਆਂ, ਸਟਾਫ ਅਤੇ ਸੰਗਤਾਂ ਦੀ ਸਹੂਲਤ ਲਈ ਦਿੱਲੀ ਕਮੇਟੀ ਵੱਲੋਂ ਲਗਾਤਾਰ ਕਾਰਜ ਕੀਤੇ ਜਾ ਰਹੇ ਹਨ।
ਇੱਧਰੋਂ ਹੀ ਆ ਗਏ ਨਾ।
ਗੁਰੂ ਮਹਾਰਾਜ ਦੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਪ੍ਰਿੰਸੀਪਲ ਸਾਹਿਬਾਨ ਨੂੰ, ਜਿਨ੍ਹਾਂ ਦੀ ਅਥਾਹ ਮਿਹਨਤ ਔਰ ਇਹ ਫੋਲੋ ਕਰਨ ਦਾ ਜਿਹੜਾ ਤਰੀਕਾ, ਜਿਸ ਤਰੀਕੇ ਦੇ ਨਾਲ ਹੁਣੇ ਸਟੇਜ ਨੂੰ ਸੰਭਾਲ ਰਹੀ ਮੈਡਮ ਨੇ ਮੈਡਮ ਦੇ ਬਾਰੇ ਬੋਲਿਆ ਬੜੀ ਹੰਬਲਨੈਸ ਦੇ ਨਾਲ ਔਰ ਆਪਣੇ ਤਰੀਕੇ ਦੇ ਨਾਲ ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਸਿਰੇ ਚੜ੍ਹਾਉਣ ਵਾਸਤੇ ਕੋਸ਼ਿਸ਼ ਕੀਤੀ। ਮੈਂ ਸਮਝਦਾ ਕਿ ਜਿਹਦਾ ਆਗਾਜ਼ ਅੱਛਾ ਹੋਏ, ਉਹਦਾ ਅੰਤ ਵੀ ਅੱਛਾ ਹੁੰਦਾ ਹੈ ਔਰ ਇਹ ਪ੍ਰੋਜੈਕਟ ਜਿਹੜਾ ਅੱਜ ਸ਼ੁਰੂ ਹੋਣ ਜਾ ਰਿਹਾ, ਮੈਂ ਉਹਦੀ ਸਮੂਹ ਕਾਲਜ ਨੂੰ ਵਧਾਈ ਦਿੰਦਾ। ਮੇਰੇ ਤੋਂ ਪਹਿਲਾਂ ਹੁਣੇ ਸਾਹਨੀ ਸਾਹਿਬ ਨੇ ਇਸ ਕਾਲਜ ਦੇ ਬਾਰੇ ਗੱਲ ਕੀਤੀ ਕਿ ਕਾਲਜ ਦੇ ਵਿੱਚ ਜਿਹੜਾ ਆਡੀਟੋਰੀਅਮ ਬਣਿਆ, ਕਾਲਜ ਦੇ ਵਿੱਚ ਹੋਰ ਜਿਹੜੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ, ਥੱਲੇ ਜਿਹੜੇ ਕਾਨਫਰੰਸ ਹਾਲ ਬਣੇ ਆ ਔਰ ਇਸ ਕਾਲਜ ਨੂੰ ਏ ਗ੍ਰੇਡ ਮਿਲਿਆ ਯੂਨੀਵਰਸਿਟੀ ਤੋਂ। ਔਰ ਮੈਂ ਬੈਠਾ ਤੇ ਸੋਚ ਰਿਹਾ ਸੀ ਕਿ ਅਗਰ ਇਸ ਕਾਲਜ ਨੂੰ ਵੀ ਏ ਗ੍ਰੇਡ ਨਹੀਂ ਮਿਲਿਆ ਤੇ ਫਿਰ ਸਾਡੇ ਲੋਕਾਂ ਦਾ ਕੰਮ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਸ ਕਾਲਜ ਨੂੰ ਏ ਗ੍ਰੇਡ ਬਾਅਦ ਚੋਂ ਮਿਲਿਆ। ਕਾਲਜ ਦੀ ਮੈਨੇਜਮੈਂਟ ਜਿਹੜੀ ਏ ਗ੍ਰੇਡ ਦੀ ਅਸੀਂ ਲਗਾਈ ਹੈ ਇੱਥੇ, ਉਹ ਅਸੀਂ ਕਾਲਜ ਨੂੰ ਪਹਿਲੇ ਦਿੱਤੀ ਹੈ, ਕਿਉਂਕਿ ਸਰਦਾਰ ਵਿਕਰਮ ਸਿੰਘ ਜੀ ਸਾਹਨੀ ਜਿਸ ਤਰੀਕੇ ਦੇ ਨਾਲ ਅੱਜ ਕਿਸੇ ਮੈਨੇਜਮੈਂਟ ਨੇ ਇਹਨਾਂ ਨਾਲ ਗੱਲ ਨਹੀਂ ਕੀਤੀ, ਕੋਈ ਗੁਰਦੁਆਰਾ ਕਮੇਟੀ ਨਹੀਂ, ਮਗਰ ਆਪਣਾ ਫਰਜ਼ ਸਮਝਦੇ ਹੋਏ ਹੁਣੇ ਇਹਨਾਂ ਨੇ ਜਿਹੜੀ ਆਪਣੇ ਵੱਲੋਂ ਰਾਸ਼ੀ ਇਸ ਹੋਸਟਲ ਲਈ ਦਿੱਤੀ ਹੈ, ਇਹ ਇਹਨਾਂ ਦਾ ਆਪਣਾ ਵਿਵੇਕ, ਇਹਨਾਂ ਦੇ ਆਪਣੇ ਅੰਦਰ ਦੀ ਭਾਵਨਾ ਹੈ। ਔਰ ਨਾਲ ਨਾਲ ਉਹਨਾਂ ਦੇ ਜਿਹੜੀ ਸਮੁੱਚੀ ਸਾਥੀ ਨੇ, ਸਰਦਾਰ ਕਿਰਪਾਲ ਸਿੰਘ ਜੀ ਸਾਹਨੀ, ਜਿਹੜੇ ਟਰੈਜ਼ਰਰ ਰੂਪ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੈ, ਉਹ ਵੀ ਇੱਕ ਵਪਾਰੀ ਨੇ ਔਰ ਇੱਕ ਅੱਛੇ ਇੰਨੇ ਵੱਡੇ ਪਰਿਵਾਰਾਂ ਤੋਂ ਤਾਲੁਕ ਰੱਖਦੇ ਨੇ ਕਿ ਇਹੋ ਜਿਹੇ ਲੋਕ ਜਿਸ ਵਕਤ ਮੈਨੇਜਮੈਂਟ ਦੇ ਵਿੱਚ ਆਉਂਦੇ ਨੇ ਤੇ ਵਾਕਈ ਉਹਨਾਂ ਅਦਾਰਿਆਂ ਦਾ, ਉਹਨਾਂ ਇੰਸਟੀਚਿਊਟ ਦਾ ਹਮੇਸ਼ਾ ਉਧਾਰ ਹੁੰਦਾ ਔਰ ਇਸ ਕਾਲਜ ਦਾ ਹੋ ਰਿਹਾ। ਸਰਦਾਰ ਐਚ.ਐਸ. ਨਾਗ ਸਾਹਿਬ ਬਾਰੇ ਜਿੰਨੀ ਮਰਜ਼ੀ ਅਸੀਂ ਗੱਲ ਕਰ ਲਈਏ, ਉਨੀ ਘੱਟ ਹੈ, ਕਿਉਂਕਿ ਆਪਣਾ ਤਜਰਬਾ ਜਿਹੜਾ ਇਹਨਾਂ ਦਾ ਕੰਸਟਰਕਸ਼ਨ ਲਾਈਨ ਦੇ ਵਿੱਚ ਹੈ, ਮੈਂ ਸਮਝਦਾ ਕਿ ਦਿੱਲੀ ਦੇ ਵਿੱਚ ਕੋਈ ਹੋਰ ਇਹਨਾਂ ਦੇ ਬਰਾਬਰੀ ਦਾ ਆਰਕੀਟੈਕਚਰ ਵਿਊ ਦੇ ਨਾਲ ਉਹ ਨਜ਼ਰੀਆ ਨਹੀਂ ਰੱਖ ਸਕਦਾ ਜੋ ਸਰਦਾਰ ਐਚ.ਐਸ. ਨਾਗ ਸਾਹਿਬ ਕੋਲ ਹੈ। ਇਸ ਕਾਲਜ ਦੇ ਫਾਈਨੈਂਸ਼ੀਅਲ ਇਸ ਪ੍ਰੋਜੈਕਟ ਨੂੰ ਦੇਖਣ ਵਾਸਤੇ ਆਰ.ਐਸ. ਅਹੂਜਾ ਜੀ, ਜਿਹੜੇ ਸਭ ਤੋਂ ਜ਼ਿਆਦਾ ਮੈਂ ਸਮਝਦਾ ਕਿ ਜਿਨ੍ਹਾਂ ਦੀ ਛਵੀ, ਜਿਨ੍ਹਾਂ ਦਾ ਕਿਰਦਾਰ ਇੱਕ ਇਮਾਨਦਾਰ ਲੋਕਾਂ ਦੇ ਵਿੱਚ ਆਉਂਦਾ ਹੈ, ਜਿਹੜੇ ਦਿੱਲੀ ਦੀ ਇੱਕ ਬਹੁਤ ਵੱਡੀ ਸੰਸਥਾ ਸਿੱਖ ਫੋਰਮ ਨੂੰ ਐਡਰੈਸ ਕਰਦੇ ਆ, ਉਹ ਇਸ ਪ੍ਰੋਜੈਕਟ ਨੂੰ ਦੇਖਣ ਵਾਸਤੇ ਫਾਈਨੈਂਸ਼ੀਅਲ ਟੀਮ ਦੇ ਵਿੱਚ ਸਾਹਨੀ ਸਾਹਿਬ ਨੇ ਉਹਨਾਂ ਨੂੰ ਉਚੇਚੇ ਤੌਰ ਤੇ ਪਾਇਆ। ਸਰਦਾਰ ਰਵੇਲ ਸਿੰਘ ਜੀ, ਜਿਨ੍ਹਾਂ ਦਾ ਆਪਣਾ ਇੱਕ ਤਜਰਬਾ ਹੈ, ਸਰਦਾਰ ਕੁਲਬੀਰ ਸਿੰਘ ਜੀ, ਸਮੁੱਚੀ ਟੀਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਤੇ ਇਹਨਾਂ ਦਾ ਨਾਲ ਹੈ ਹੀ ਹੈ, ਮਗਰ ਇਹ ਆਪਣੇ ਆਪ 'ਚ ਇੱਕ ਸਾਰੀ ਟੀਮ ਏ ਗ੍ਰੇਡ ਹੈ ਔਰ ਇਸ ਕਾਲਜ ਨੂੰ ਏ ਗ੍ਰੇਡ ਮਿਲਣਾ, ਮੈਂ ਸਮਝਦਾ ਕਿ ਇਹ ਕੋਈ ਸਰਕਾਰ ਨੇ ਸਾਡੇ ਤੇ ਕੋਈ ਅਲੱਗ ਉਹ ਨਹੀਂ ਕੀਤਾ।
ਕਿ ਜਿਹੜਾ ਸਾਨੂੰ ਲੋੜ ਨਾ ਹੋਵੇ। ਇਹ ਸਿਰਫ ਤੇ ਸਿਰਫ ਸਾਡੀ ਅਣਥੱਕ ਮਿਹਨਤ ਕਰਕੇ, ਤੁਹਾਡੇ ਸਾਰਿਆਂ ਦੀ ਕਰਕੇ ਹੋਈ ਹੈ। ਔਰ ਇਹ ਪ੍ਰੋਜੈਕਟ ਵੀ ਮੈਨੂੰ ਪੂਰੀ ਉਮੀਦ ਹੈ ਕਿ ਇੱਕ ਜਲਦੀ ਦੇ ਨਾਲ ਔਰ ਦਿੱਲੀ ਦੇ ਵਿੱਚ ਇੱਕ ਆਪਣੀ ਅਲੱਗ ਛਾਪ ਛੋੜ ਕੇ ਜਾਏਗਾ, ਕਿਉਂਕਿ ਬਹੁਤ ਵੱਡੀ ਲੋੜ ਸੀ। ਜਿਸ ਵਕਤ ਪ੍ਰਿੰਸੀਪਲ ਮੈਡਮ ਨੇ ਸਾਡੇ ਨਾਲ ਗੱਲ ਕੀਤੀ ਔਰ ਅਸੀਂ ਵੀ ਇਹ ਸਮਝਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਕਾਲਜ ਦਾ ਇੱਕ ਸਟੇਟਸ ਰੋਜ਼ ਦੇ ਰੋਜ਼ ਵਧਿਆ ਔਰ ਅੱਜ ਦੁਨੀਆ ਦੀਆਂ ਨਜ਼ਰਾਂ ਹਿੰਦੁਸਤਾਨ ਦੇ ਬੈਠੇ ਕਿਸੇ ਵੀ ਕੋਨੇ ਦੇ ਵਿੱਚ ਜਿਹੜੇ ਕੋਈ ਪਰਿਵਾਰ ਆਪਣੇ ਬੱਚਿਆਂ ਨੂੰ ਮਹਿਫੂਜ਼, ਆਪਣੀ ਬੱਚਿਆਂ ਨੂੰ ਖਾਸ ਤੌਰ ਤੇ ਜਿਹੜਾ ਭੇਜਣਾ ਚਾਹੁੰਦਾ ਦਿੱਲੀ ਦੇ ਵਿੱਚ ਪੜ੍ਹਾਈ ਵਾਸਤੇ, ਉਹਦੇ ਵਿੱਚ ਮਾਤਾ ਸੁੰਦਰੀ ਕਾਲਜ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਔਰ ਇਹਦੀ ਬਹੁਤ ਵੱਡੀ ਲੋੜ ਸੀ।
ਦੇਖੋ, ਮਾਤਾ ਸੁੰਦਰੀ ਕਾਲਜ ਜਿਹੜਾ ਸਾਡਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਰਾ ਹੈ, ਇਹ ਬੈਸਟ ਕਾਲਜਸ ਦੇ ਵਿੱਚ ਇਹਦੀ ਗਿਣਤੀ ਹੁੰਦੀ ਹੈ ਔਰ ਇੱਥੇ ਨਾ ਕੇਵਲ ਲੋਕਲ ਦਿੱਲੀ ਤੋਂ ਬਲਕਿ ਦਿੱਲੀ ਤੋਂ ਬਾਹਰ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੀਆਂ ਜਿਹੜੀਆਂ ਉਹ ਪੜ੍ਹਨ ਵਾਸਤੇ ਆਉਂਦੀਆਂ ਔਰ ਬੱਚਿਆਂ ਦੀ ਸੇਫਟੀ ਔਰ ਸਿਕਿਉਰਿਟੀ ਜਿਹੜੀ ਆ ਉਹ ਸਾਡੇ ਵਾਸਤੇ ਬੜੀ ਅਟਮੋਸਟ ਪ੍ਰਾਇਓਰਟੀ ਹੈ। ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਫੈਸਲਾ ਲਿਆ ਸੀ ਕਿ ਇੱਥੇ ਬੱਚਿਆਂ ਦਾ ਹੋਸਟਲ ਜਿਹੜਾ ਉਹ ਬਣਾਇਆ ਜਾਏ ਔਰ ਹੋਸਟਲ ਦੇ ਵਿੱਚ ਕਰੀਬ-ਕਰੀਬ 200 ਬੱਚੀਆਂ ਜਿਹੜੀਆਂ ਉਹਨਾਂ ਨੂੰ ਅਕੋਮੋਡੇਸ਼ਨ ਮਿਲੇਗੀ ਔਰ ਸਟੇਟ ਆਫ the art ਇਹ ਹੋਸਟਲ ਬਣੇਗਾ, ਮਲਟੀ ਸਟੋਰੀ ਹੋਸਟਲ ਬਣੇਗਾ, ਜਿਹਦੇ ਵਿੱਚ ਹਰ ਇੱਕ ਸਾਰੀਆਂ ਮਾਡਰਨ ਫੈਸਿਲਿਟੀਜ਼ ਹੋਣਗੀਆਂ। ਔਰ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿੱਥੇ ਸੇਫਟੀ ਹੋਏਗੀ, ਬੱਚਿਆਂ ਦੀ ਸਿਕਿਉਰਿਟੀ ਹੋਏਗੀ, ਉੱਥੇ ਉਹਨਾਂ ਨੂੰ ਇਨ ਹਾਊਸ ਜਿਹੜਾ ਕੋਈ ਟਰਾਂਸਪੋਰਟੇਸ਼ਨ ਦੀ ਕੋਈ ਹੋਰ ਕੋਈ ਸਮੱਸਿਆ ਨਹੀਂ, ਨਾਲ ਹੀ ਕਾਲਜ ਹੈ ਔਰ ਬਿਲਕੁਲ ਵਾਕਿੰਗ ਤੁਸੀਂ ਆ ਕੇ ਹੋਸਟਲ ਦੇ ਵਿੱਚ ਬੱਚੀਆਂ ਜਿਹੜੀਆਂ ਸਟੇ ਕਰਨਗੀਆਂ। ਸੋ ਇਹ ਬਹੁਤ ਵੱਡਾ ਫੈਸਲਾ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਆ ਸੀ, ਅੱਜ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਬਹੁਤ ਜਲਦੀ ਇਹ ਬਣ ਕੇ ਤਿਆਰ ਹੋਏਗਾ। ਸਾਡੀ ਸਾਰੀ ਇੱਥੇ ਜਿਹੜੀ ਟੀਮ ਹੈ, ਸਾਹਨੀ ਸਾਹਿਬ ਮੈਂਬਰ ਪਾਰਲੀਮੈਂਟ ਵਿਕਰਮਜੀਤ ਸਿੰਘ ਸਾਹਨੀ, ਉਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਯੋਗਦਾਨ ਹੈ ਨਾਲ, ਔਰ ਨਾਗ ਸਾਹਿਬ ਜਿਹੜੇ ਸਾਡੇ ਆਰਕੀਟੈਕਟ ਸਾਰਾ ਇਸ ਨੂੰ ਦੇਖ ਰਹੇ, ਬਿਲਡਰ ਹੈ, ਉਹ ਇਸ ਪ੍ਰੋਜੈਕਟ ਨੂੰ ਦੇਖ ਰੇਖ ਕਰ ਰਹੇ ਆ। ਊਜਾ ਸਾਹਿਬ ਸਾਡੇ ਫਾਈਨੈਂਸ਼ੀਅਲ ਜਿਹੜੇ ਚਾਰਟਰਡ ਅਕਾਊਂਟੈਂਟ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਣਾ ਹੈ। ਸੋ ਸਾਨੂੰ ਉਮੀਦ ਹੈ ਕਿ ਇਹ ਪ੍ਰੋਜੈਕਟ ਜਿਹੜਾ ਬਹੁਤ ਜਲਦੀ ਤਿਆਰ ਹੋ ਕੇ ਔਰ ਬੱਚਿਆਂ ਨੂੰ ਇਹਦੀ ਸੁਵਿਧਾ ਜਿਹੜੀ ਮਿਲੇਗੀ।
ਬਾਲਾ ਸਾਹਿਬ ਹਸਪੀਟਲ ਵਿਖੇ ਸੰਗਤਾਂ ਲਈ ਨਵਾਂ ਵਿੰਗ ਤਿਆਰ ਕੀਤਾ ਜਾ ਰਿਹਾ ਹੈ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੱਲੋਂ ਹਸਪੀਟਲ ਵਿੱਚ ਪਹੁੰਚ ਕੇ ਨਿਰਮਾਣ ਕਾਰਜਾਂ ਦਾ ਜਾਇਜ਼ਾ ਲਿਆ ਅਤੇ ਕਿਹਾ ਗਿਆ ਕਿ ਜਲਦੀ ਸੰਗਤਾਂ ਲਈ ਇਹ ਵਿੰਗ ਤਿਆਰ ਕਰ ਦਿੱਤਾ ਜਾਵੇਗਾ।
ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਸਮੁੱਚੀ ਸੰਪਰਦਾ ਦਾ, ਬਾਬਾ ਬਚਨ ਸਿੰਘ ਜੀ ਦਾ, ਉਹਨਾਂ ਦੇ ਸਾਥੀ ਬਾਬਾ ਸੁਰਿੰਦਰ ਜੀ, ਬਾਬਾ ਸਤਨਾਮ ਸਿੰਘ ਜੀ ਔਰ ਖਾਸ ਤੌਰ ਤੇ ਬਾਬਾ ਰਵੀ ਜੀ ਦਾ, ਜਿਨ੍ਹਾਂ ਨੇ ਅਣਥੱਕ ਸੇਵਾ ਜਿਹੜੀ ਹੈ ਇਹਨਾਂ ਦੀਆਂ ਗੁਰੂ ਘਰਾਂ ਦੇ ਵਿੱਚ ਚੱਲ ਰਹੀਆਂ। ਔਰ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਿੱਥੇ ਬਾਬਾ ਰਵੀ ਜੀ ਨੇ ਸਾਡੀ ਬੇਨਤੀ ਦੇ ਉੱਤੇ ਇਹ ਕਮਰੇ ਜਿਹੜੇ ਨਵੀਨੀਕਰਨ ਦਾ ਕੰਮ ਸ਼ੁਰੂ ਹੋਇਆ ਸੀ ਔਰ ਭਾਈ ਮਤੀ ਦਾਸ ਸਰਾਂ ਦੇ ਵਿੱਚ ਅੱਜ 4 ਕਮਰੇ ਹੈਂਡਓਵਰ ਕੀਤੇ ਗਏ ਨੇ। ਐਸੀ ਤਰੀਕੇ ਦੇ ਨਾਲ ਸਾਰੇ ਕਮਰਿਆਂ ਨੂੰ ਨਵੀਨੀਕਰਨ ਕੀਤਾ ਜਾ ਰਿਹਾ, ਨਵੇਂ ਤਰੀਕੇ ਨਾਲ ਬਣਾਇਆ ਜਾ ਰਿਹਾ। ਨਾਲ ਹੀ ਇੱਥੇ ਜਿਹੜੀ ਸੰਗਤਾਂ ਦੀ ਬਹੁਤ ਵੱਡੀ ਲੋੜ ਸੀ, ਜਿਹੜੀ ਇਹ ਲਿਫਟ ਦੀ ਉਸਾਰੀ ਕੀਤੀ ਜਾ ਰਹੀ ਹੈ। ਸੰਗਤਾਂ ਨੇ ਲਿਫਟ ਦੀਆਂ ਸੇਵਾਵਾਂ ਵੀ ਲਈਆਂ ਔਰ ਬਾਬਾ ਜੀ ਵੱਲੋਂ ਇਹ ਸਾਰਾ ਕੰਮ ਕੀਤਾ ਜਾ ਰਿਹਾ। ਮੈਂ ਸਮਝਦਾ ਕਿ ਇਹ ਸੰਪਰਦਾਵਾਂ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਵਾਧਾ ਹੁੰਦਾ ਹੈ, ਗੁਰੂ ਘਰਾਂ ਦੇ ਵਿੱਚ ਉਸਾਰੀਆਂ ਹੁੰਦੀਆਂ, ਇਹ ਸਾਰੇ ਗੁਰੂ ਮਹਾਰਾਜ ਦੀ ਆਪਣੀ ਬਖਸ਼ਿਸ਼ ਹੈ। ਔਰ ਅੱਜ ਬਾਬਾ ਬਚਨ ਸਿੰਘ ਜੀ ਜਿਹੜੇ ਆਪ ਖੁਦ ਚੱਲ ਕੇ ਇਹਨਾਂ ਨੇ ਚਾਰ ਕਮਰੇ ਜਿਹੜੇ ਹੈਂਡਓਵਰ ਕੀਤੇ, ਜਿਨ੍ਹਾਂ 'ਚ ਚਾਰ ਚਾਰ ਬੈੱਡ ਲੱਗੇ ਨੇ। ਤਕਰੀਬਨ 16 ਯਾਤਰੀਆਂ ਨੂੰ ਹੁਣ ਹੋਰ ਇੱਥੇ ਅਕੋਮੋਡੇਸ਼ਨ ਵੱਧ ਗਈ ਹੈ। ਸੋ ਇਹ ਲਗਾਤਾਰ ਇਹ ਕਮਰੇ ਇੱਥੇ ਨਵੀਨੀਕਰਨ ਕੀਤੇ ਜਾ ਰਹੇ ਨੇ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਭਾਈ ਮਤੀ ਦਾਸ ਸਰਾਂ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਚਾਰ ਬੈੱਡ ਵਾਲੇ ਕਮਰੇ ਤਿਆਰ ਕਰਵਾ ਕੇ ਸੰਗਤਾਂ ਲਈ ਖੋਲ੍ਹੇ ਗਏ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਮੌਜੂਦ ਰਹੇ। ਤੇ ਇਹ ਸਨ ਇਸ ਹਫਤੇ ਦੀਆਂ ਗੂੰਜਾਂ ਸਿੱਖ ਵਿਰਸੇ ਦੀਆਂ। ਅਗਲੇ ਹਫਤੇ ਹੋਰ ਨਵੀਂ ਖਬਰਾਂ ਤੇ ਜਾਣਕਾਰੀਆਂ ਦੇ ਨਾਲ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।